ਪੇਸ਼ ਹੈ ਸਰਦਾਰਾ ਸਿੰਘ ਜੌਹਲ ਜੀ ਦੀ ਸਵੈ ਜੀਵਨੀ ਰੰਗਾਂ ਦੀ ਗਾਗਰ ਵਿੱਚੋਂ ਬਚਪਨ ਬਨਾਮ ਬਾਦਸ਼ਾਹੀ ਦਾ ਅਗਲਾ ਪਾਠ। ਚੌਥੀ ਜਮਾਤ ਦੇ ਇਮਤਿਹਾਨ ਦੇਣ ਤੱਕ, ਜੋ ਪਿੰਡ ਤਕਰੀਬਨ ਦੋ ਮੀਲ ਦੂਰ ਅਵਾਗਤ ਬੰਗਲੇ ਦੇ ਮਿਡਲ ਸਕੂਲ ਵਿੱਚ ਹੋਇਆ, ਮੈਂ ਆਪਣੇ ਪਿੰਡ ਤੋਂ ਸਿਵਾ ਕੋਈ ਸ਼ਹਿਰ ਜਾਂ ਕੋਈ ਹੋਰ ਪਿੰਡ ਵੀ ਨਹੀਂ ਸੀ ਦੇਖਿਆ। ਜ਼ਿੰਦਗੀ ਦਾ ਘੇਰਾ ਇੰਨਾ ਸੀਮਤ ਸੀ ਕਿ ਬਾਹਰਲੀ ਦੁਨੀਆਂ ਵਿੱਚ ਵਿਚਰਨ ਦੀ ਲੋੜ ਹੀ ਨਹੀਂ ਸੀ ਮਹਿਸੂਸ ਕੀਤੀ ਕਿਸੇ ਨੇ। ਅੰਗਰੇਜ਼ਾਂ ਦਾ ਰਾਜ ਸੀ। ਪਿੰਡ ਵਿੱਚ ਪੁਲਿਸ ਦੇ ਸਿਪਾਹੀ ਆ ਜਾਣ ਤਾਂ ਅਸੀਂ ਲੁਕ ਜਾਂਦੇ ਸਾਂ। ਅਸੀਂ ਉਂਜ ਬਹਾਦਰ ਵੀ ਬੜੇ ਸਾਂ, ਪਰ ਜੇ ਪੁਲਿਸ ਦਿਖਾਈ ਨਾ ਦੇਵੇ। ਸਾਡੇ ਪਿੰਡ ਵਿੱਚ ਇੱਕ ਪਰਸਰਾਮ ਬ੍ਰਾਹਮਣ ਨਾਮ ਦਾ ਨੌਜਵਾਨ ਰਿਹਾ ਕਰਦਾ ਸੀ। ਵੈਸੇ ਪਿੰਡ ਵਿੱਚ ਕਮਿਊਨਿਸਟ ਵਿਚਾਰਧਾਰਾ ਦਾ ਵੱਧ ਜ਼ੋਰ ਸੀ। ਇਹ ਪਰਸਰਾਮ ਹਰ ਰੋਜ਼ ਨਿਆਣਿਆਂ ਅਤੇ ਨੌਜਵਾਨਾਂ ਹੱਥੀਂ ਕਾਂਗਰਸ ਦੀਆਂ ਝੰਡੀਆਂ ਫੜਾ ਕੇ ਸ਼ਾਮ ਨੂੰ ਪਿੰਡ ਵਿੱਚ ਜਲੂਸ ਕੱਢਦਾ ਹੁੰਦਾ ਸੀ। ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਪਹਿਲੀ ਵਾਰੀ ਇਸ ਸ਼ਖ਼ਸ ਤੋਂ ਸੁਣਿਆ, ਸਿੱਖਿਆ ਤੇ ਪੱਕਾ ਕੀਤਾ। ਜਿਸ ਦਿਨ ਇਨਕਲਾਬ ਜ਼ਿੰਦਾਬਾਦ ਦਾ ਜਲੂਸ ਨਾ ਨਿਕਲੇ, ਸਮਝੀਦਾ ਸੀ ਕਿ ਪਰਸਰਾਮ ਨੂੰ ਪੁਲਿਸ ਨੇ ਫੜ ਲਿਆ ਹੋਣਾ। ਨਹੀਂ ਤਾਂ ਜੇ ਪਰਸਰਾਮ ਪਿੰਡ ਵਿੱਚ ਹੋਵੇ ਤੇ ਜਲੂਸ ਨਾ ਨਿਕਲੇ, ਇਹ ਸਵਾਲ ਹੀ ਨਹੀਂ ਸੀ ਪੈਦਾ ਹੁੰਦਾ। ਸਾਡੀ ਨਜ਼ਰੇ ਉਹ ਆਜ਼ਾਦੀ ਦਾ ਸ਼ੈਦਾਈ, ਇੱਕ ਦੇਵਤਾ ਸਰੂਪ ਇਨਸਾਨ ਸੀ, ਜਿਸ ਨੇ ਦੇਸ਼ ਦੀ ਆਜ਼ਾਦੀ ਵਾਸਤੇ ਸਭ ਕੁਝ ਕੁਰਬਾਨ ਕੀਤਾ। ਉਸ ਪਰਸਰਾਮ ਦਾ ਆਜ਼ਾਦੀ ਤੋਂ ਬਾਅਦ ਅਤੇ ਦੇਸ਼ ਦੇ ਬਟਵਾਰੇ ਤੋਂ ਬਾਅਦ ਕੀ ਬਣਿਆ, ਕੁਝ ਪਤਾ ਹੀ ਨਹੀਂ। ਉਸ ਦਾ ਕਿਤੇ ਨਾਂ ਨਹੀਂ ਸੁਣਿਆ। ਸ਼ਾਇਦ ਆਜ਼ਾਦ ਦੇਸ਼ ਦੀ ਸਿਆਸੀ ਆਪੋ-ਧਾਪ ਤੋਂ ਆਪੋ-ਧਾਪ ਅਤੇ ਕੋਝੀ ਕੋਝੀ ਸ਼ਤਰੰਜਬਾਜ਼ੀ ਵਿੱਚ ਉਹ ਇੱਕ ਮੋਹਰੇ ਵਾਂਗ ਨੇਸਤੋ-ਨਾਬੂਦ ਹੋ ਗਿਆ ਜਾਪਦਾ ਹੈ। ਲਾਗਲਾ ਪਿੰਡ ਬੰਗਾ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਦਾ ਸੀ। ਹਰ ਸਾਲ ਬੰਗਿਆਂ ਦਾ ਮੇਲਾ ਲੱਗਦਾ ਸੀ। ਇਹ ਪਰਸਰਾਮ ਬੱਚਿਆਂ ਅਤੇ ਨੌਜਵਾਨਾਂ ਦੇ ਜਲੂਸ ਨੂੰ ਲੈ ਕੇ ਉੱਥੇ ਉਸ ਮੇਲੇ ਵਿੱਚ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਲਾਉਂਦਾ ਹਰ ਸਾਲ ਸ਼ਾਮਿਲ ਹੁੰਦਾ। ਆਜ਼ਾਦੀ ਵਾਸਤੇ ਜਾਗ੍ਰਿਤੀ ਜੋ ਸਾਡੇ ਬੱਚਿਆਂ ਵਿੱਚ ਉਸ ਪਰਸਰਾਮ ਨੇ ਪੈਦਾ ਕੀਤੀ, ਸ਼ਾਇਦ ਕਿਸੇ ਹੋਰ ਲੀਡਰ ਨੇ ਨਹੀਂ ਸੀ ਕੀਤੀ। ਇਹ ਪਰਸਰਾਮ ਨੂੰ ਅਸੀਂ ਆਪਣੇ ਵੱਡੇ ਮਾਸਟਰ ਜੀ ਜਿੰਨਾ ਹੀ ਦਿਲੀ ਸਨਮਾਨ ਦਿੰਦੇ ਸਾਂ। ਦਿਲ ਉਸ ਨੂੰ ਦੇਖਣ ਨੂੰ ਅੱਜ ਵੀ ਕਈ ਵਾਰ ਲੋਚਦਾ ਹੈ। ਬਚਪਨ ਦਾ ਇੱਕ ਹੋਰ ਕਿਰਦਾਰ ਵੀ ਅੱਜ ਤੱਕ ਮੈਨੂੰ ਨਹੀਂ ਭੁੱਲਦਾ। ਸਾਡੇ ਪਿੰਡ ਇੱਕ ਹਰੀਜਨ ਔਰਤ, ਜੋ ਜਾਤ ਦੀ ਤਾਂ ਚਮੈਰੀ ਸੀ, ਪਰ ਉਸ ਦਾ ਨਾਂ ਚੂੜੀ ਸੀ, ਅੱਜ ਵੀ ਮੈਨੂੰ ਸਕੀ ਮਾਂ ਵਾਂਗ ਦਿਖਾਈ ਦਿੰਦੀ ਹੈ। ਮੈਂ ਸਾਰਾ-ਸਾਰਾ ਦਿਨ ਉਸ ਕੋਲ ਬਿਤਾਉਂਦਾ ਸੀ। ਉਸ ਦੇ ਆਪਣੇ ਪੰਜ ਪੁੱਤਰ ਸਨ। ਵੱਡਾ ਪੁੱਤਰ ਮੇਰੇ ਬਾਪ ਦੇ ਹਾਣ ਦਾ ਸੀ। ਮੈਨੂੰ ਘਰਦਿਆਂ ਨੇ ਕਦੀ ਉੱਥੇ ਜਾਣ ਤੇ ਖਾਣ-ਪੀਣ ਤੋਂ ਨਹੀਂ ਸੀ ਵਰਜਿਆ। ਸੋਚਦਾ ਹਾਂ ਕਿ ਅੱਜ ਵੀ ਜੋ ਮੈਨੂੰ ਕਿਸੇ ਹਰੀਜਨ ਪਾਸੋਂ ਚੀਜ਼ ਲੈ ਕੇ ਖਾਣ ਵਿੱਚ ਜਾਂ ਉਹਨਾਂ ਨਾਲ ਮਿਲਣ-ਜੁਲਣ ਵਿੱਚ ਕੋਈ ਸੰਕੋਚ ਨਹੀਂ, ਬਸ਼ਰਤੇ ਕਿ ਸਫ਼ਾਈ ਹੋਵੇ। ਇਹ ਮੇਰੇ ਬਚਪਨ ਦੀ ਅਤੇ ਮੇਰੇ ਮਾਪਿਆਂ ਦੀ ਖੁੱਲ੍ਹ ਦਿਲੀ ਦੀ ਦੇਣ ਹੈ। ਸਾਡੇ ਘਰ ਵਿੱਚ ਕਦੀ ਨਹੀਂ ਸੀ ਹੋਇਆ ਕਿ ਘਰ ਵਿੱਚ ਕਿਸੇ ਵੀ ਕੰਮ ਕਰਨ ਵਾਲੇ ਨੂੰ, ਚਾਹੇ ਉਹ ਕਿਸੇ ਵੀ ਜਾਤ ਬਰਾਦਰੀ ਦਾ ਹੋਵੇ, ਚਾਚਾ ਤਾਇਆ ਜਾਂ ਚਾਚੀ ਤਾਈ ਕਹਿ ਕੇ ਨਾ ਬੁਲਾਇਆ ਹੋਵੇ। ਨਾਂ ਲੈ ਕੇ ਬੁਲਾਉਣ ਨਾਲ ਤਾਂ ਚੰਡਾਈ ਹੋ ਜਾਂਦੀ ਸੀ। ਸੋਚਦਾ ਹਾਂ ਕਿ ਊਚ-ਨੀਚ ਉਦੋਂ ਵੀ ਸੀ ਜਾਂ ਹੁਣ? ਕੀ ਆਜ਼ਾਦੀ ਮਿਲਣ ਨਾਲ ਅਸੀਂ ਆਰਥਿਕ ਅਤੇ ਸਮਾਜਿਕ ਤੌਰ 'ਤੇ ਪਛੜੀਆਂ ਜਾਤੀਆਂ ਦਾ ਨਾਂ ਹਰੀਜਨ ਰੱਖ ਰੱਖ ਦਿੱਤਾ ਤੇ ਪੱਕੇ ਘਰ ਪਿੰਡਾਂ ਤੋਂ ਬਾਹਰ ਬਣਾ ਕੇ, ਜੁਦਾ ਗੁਰਦੁਆਰੇ, ਮੰਦਰ, ਧਰਮਸ਼ਾਲਾ ਬਣਾ ਕੇ ਤੇ ਜੁਦਾ ਸਮਾਜਿਕ ਸਹੂਲਤਾਂ ਦੇ ਕੇ ਸਮਾਜ ਦੇ ਇਸ ਪਛੜੇ ਅੰਗ ਨੂੰ ਸਦਾ ਲਈ ਨਿਖੇੜ ਕੇ ਤਾਂ ਨਹੀਂ ਰੱਖ ਦਿੱਤਾ? ਅੱਜ ਦੇ ਉੱਚ ਜਾਤੀਆਂ ਦੇ ਕਿੰਨੇ ਕੁ ਬੱਚੇ ਇਹਨਾਂ ਜਾਤੀਆਂ ਦੇ ਵੱਡਿਆਂ ਉੱਤੇ ਚਾਚੇ ਤਾਇਆਂ ਜਾਂ ਚਾਚੀ ਤਾਈ ਕਹਿ ਕੇ ਬੁਲਾਉਂਦੇ ਨੇ? ਕੀ ਇਹ ਸਮਾਜਿਕ ਤੌਰ 'ਤੇ ਪੱਕਾ ਪਟਾਕ ਪਾ ਕੇ ਸਾਡੇ ਸਿਆਸੀ ਲੀਡਰ ਅਤੇ ਇਹਨਾਂ ਦੀਆਂ ਪਛੜੀਆਂ ਸ਼੍ਰੇਣੀਆਂ ਦੇ ਖਾਂਦੇ ਪੀਂਦੇ ਲੋਕ ਇਹਨਾਂ ਗਰੀਬਾਂ ਦੇ ਨਾਂ ਉੱਤੇ ਆਪਣਾ ਉੱਲੂ ਸਿੱਧਾ ਨਹੀਂ ਕਰੀ ਜਾ ਰਹੇ? ਇਹ ਗਰੀਬ ਤਾਂ ਜਿੱਥੇ ਸੀ, ਪੱਕੇ ਤੌਰ 'ਤੇ ਉੱਥੇ ਹੀ ਹਨ, ਸਗੋਂ ਅੱਗੇ ਨਾਲੋਂ ਵੀ ਹੋਰ ਨਿੱਘਰ ਗਏ ਹਨ। ਕੁਝ ਇਹਨਾਂ ਸ਼੍ਰੇਣੀਆਂ ਦੇ ਦੋ ਤਿੰਨ ਪੁਸ਼ਤੀ ਅਮੀਰਾਂ, ਸਿਆਸੀ ਲੀਡਰਾਂ ਅਤੇ ਅਫ਼ਸਰਾਂ ਦੇ ਬੱਚਿਆਂ ਅਫ਼ਸਰਾਂ ਦੇ ਬੱਚੇ ਅਤੇ ਇਹਨਾਂ ਗਰੀਬਾਂ ਦੇ ਮਿਲਦੀਆਂ ਸਹੂਲਤਾਂ ਦੋਹੀਂ ਹੱਥੀਂ ਲੁੱਟੀ ਜਾ ਰਹੇ ਹਨ। ਇਹ ਵਿਚਾਰੇ ਉੱਥੇ ਦੇ ਉੱਥੇ ਹੀ ਹਨ। ਮੈਂ ਇੱਕ ਦਿਨ ਚੰਡੀਗੜ੍ਹ ਡਾਕਟਰੀ ਦੀ ਡਿਗਰੀ ਦੇ ਕੋਰਸ ਵਿੱਚ ਦਾਖ਼ਲੇ ਲਈ ਕਾਰਾਂ 'ਤੇ ਆਏ ਪ੍ਰੀਖਿਆਰਥੀ ਦੇਖੇ। ਨੱਬੇ ਪ੍ਰਤੀਸ਼ਤ ਪਛੜੀਆਂ ਸ਼੍ਰੇਣੀਆਂ ਦੇ ਬੱਚੇ ਸਨ, ਜੋ ਕਾਰਾਂ ਦੇ ਵਿੱਚ ਆਏ ਤੇ ਇਸ ਇਮਤਿਹਾਨ ਲਈ। ਗਰੀਬਾਂ ਦੀ ਗਰੀਬੀ ਦੀ ਆੜ ਵਿੱਚ ਇਹ ਅਮੀਰ ਪੁਸ਼ਤ ਦਰ ਪੁਸ਼ਤ ਆਪਣੇ ਢਿੱਡ ਮੋਟੇ ਕਰੀ ਜਾ ਰਹੇ ਹਨ। ਇਹ ਪਛੜੇ ਹੋਏ ਗਰੀਬ ਸਿਰਫ਼ ਵੋਟਾਂ ਦੀ ਪੰਡ ਬਣ ਕੇ ਰਹਿ ਗਏ ਹਨ, ਜਿਨ੍ਹਾਂ ਦੀ ਕੀਮਤ ਸਿਰਫ਼ ਦੋ ਕੱਪੜਿਆਂ, ਸ਼ਰਾਬ ਦੀ ਬੋਤਲ ਅਤੇ ਝੂਠੀ ਹੱਲਾਸ਼ੇਰੀ ਨਾਲ ਅਦਾ ਕੀਤੀ ਜਾਂਦੀ ਹੈ। ਉਹ ਬਹੁਤ ਸ਼੍ਰੇਣੀਆਂ ਵਿੱਚ ਮਿਲਿਆ ਜੁਲਿਆ ਭਾਈਚਾਰਾ ਜੋ ਮੈਂ ਬਚਪਨ ਵਿੱਚ ਖੁੱਲ੍ਹ ਦਿਲੀ ਨਾਲ ਮਾਣਿਆ, ਅੱਜ ਖੇਰੂ ਖੇਰੂ ਹੋ ਗਿਆ ਹੈ। ਮੇਰੀ ਮਾਨਸਿਕ ਹਾਲਤ ਤਾਂ ਕੁਲਵੰਤ ਸਿੰਘ ਵਿਰਕ ਜੀ ਦੀ ਕਹਾਣੀ ਤੂੜੀ ਦੀ ਪੰਡ ਵਾਲੇ ਬਜ਼ੁਰਗ ਵਾਲੀ ਹੈ, ਜਿਸ ਦੀ ਸਿਰ ਉੱਤੇ ਚੁੱਕੀ ਤੂੜੀ ਦੀ ਪੰਡ ਵਗਦੇ ਪਾਣੀ ਵਿੱਚ ਖੁੱਲ੍ਹ ਗਈ ਤੇ ਉਹਦੇ ਕਲਾਵੇ ਭਰ-ਭਰ ਇਕੱਠੇ ਕਰਨ ਦੇ ਬਾਵਜੂਦ ਤੂੜੀ ਦੇ ਤਿਣਕੇ ਬਿਖਰ ਗਏ ਹਨ ਅਤੇ ਵਿਚਾਰਾ ਡੱਬ-ਡਬਾਈਆਂ ਨਜ਼ਰਾਂ ਨਾਲ ਦੇਖਦਾ ਹੀ ਰਹਿ ਗਿਆ। ਮੇਰੀਆਂ ਅੱਖਾਂ ਸਾਹਮਣੇ ਇਸ ਸਮਾਜਿਕ ਭਾਈਚਾਰੇ ਦੇ ਢਾਂਚੇ ਵਿੱਚ ਤਰੇੜਾਂ ਆਈਆਂ। ਕਦਰਾਂ-ਕੀਮਤਾਂ ਦਾ ਨਿਘਾਰ ਹੋਣਾ ਸ਼ੁਰੂ ਹੋਇਆ। ਕਮਜ਼ੋਰ ਤੇ ਸਮਾਜਿਕ ਤੌਰ 'ਤੇ ਪਛੜੀਆਂ ਸ਼੍ਰੇਣੀਆਂ ਨੂੰ ਬਰਾਬਰੀ ਦਾ ਹੱਕ ਦੇਣ ਦੀ ਆੜ ਵਿੱਚ ਸਮਾਜ ਨੂੰ ਦੋ ਫਾੜ ਕਰਕੇ ਇਹਨਾਂ ਜਾਤੀਆਂ ਨੂੰ ਪੱਕੇ ਤੌਰ 'ਤੇ ਬਾਕੀ ਦੇ ਸਮਾਜ ਨਾਲੋਂ ਨਿਖੇੜ ਦਿੱਤਾ। ਇਹਨਾਂ ਦੀ ਗਰੀਬੀ ਤੇ ਪਛੜੇਪਨ ਤੋਂ ਖੁਦਗਰਜ਼ ਹਰੀਜਨ, ਜਿਨ੍ਹਾਂ 'ਚੋਂ ਕਈਆਂ ਨੇ ਆਪਣੇ ਗੋਤ ਜੱਟਾਂ ਵਾਲੇ ਲਿਖ ਲਏ ਹਨ, ਤੇ ਸਿਆਸੀ ਲੀਡਰਾਂ ਨੇ ਲਾਭ ਲਿਆ ਤੇ ਇਹ ਵਿਚਾਰੇ ਉਂਝ ਦੇ ਉਂਝ ਹੀ ਪਛੜੇ ਦੇ ਪਛੜੇ ਖੜ੍ਹੇ ਹਨ। ਆਜ਼ਾਦ ਭਾਰਤ ਦੀ ਇਸ ਨੀਤੀ ਨੂੰ ਦੂਰੋਂ ਸਲਾਮ। ਇਹ ਨਹੀਂ ਕਿ ਇਹਨਾਂ ਜਾਤੀਆਂ ਨੂੰ ਉੱਚੇ ਚੁੱਕਣ ਲਈ ਸਹੂਲਤਾਂ ਦੀ ਲੋੜ ਨਹੀਂ, ਪਰ ਸਵਾਲ ਤਾਂ ਇਹ ਹੈ ਕਿ ਸਾਡੀ ਅੱਜ ਦੀ ਸਿਆਸੀ ਨੀਤੀ ਇਹ ਮੰਤਵ ਪੂਰਾ ਕਰਦੀ ਹੈ?
ਮੈਂ ਚੌਥੀ ਜਮਾਤ ਦੇ ਇਮਤਿਹਾਨ ਦੀ ਗੱਲ ਕੀਤੀ ਸੀ। ਮੈਂ ਇਹ ਇਮਤਿਹਾਨ ਮੇਰਾ ਪਹਿਲਾ ਇਮਤਿਹਾਨ ਸੀ, ਜਿਸ ਵਿੱਚ ਮੈਨੂੰ ਪਤਾ ਨਹੀਂ ਮੈਂ ਆਪੇ ਹੀ ਪਾਸ ਹੋ ਗਿਆ ਸੀ ਜਾਂ ਪਾਸ ਕਰ ਦਿੱਤਾ ਗਿਆ ਸੀ। ਦਰਅਸਲ ਅਸੀਂ ਸਾਰੇ ਹੀ ਮੁੰਡੇ ਪਾਸ ਹੋ ਗਏ ਸਾਂ ਜਾਂ ਕਰ ਦਿੱਤੇ ਗਏ ਸਾਂ। ਉਂਜ ਇਹਨਾਂ ਦਿਨਾਂ ਵਿੱਚ ਪਿੰਡ ਦੀਆਂ ਕੁੜੀਆਂ ਸਕੂਲ ਨਹੀਂ ਸੀ ਪੜ੍ਹਦੀਆਂ ਹੁੰਦੀਆਂ। ਜੇ ਕਿਸੇ ਨੇ ਉਂਜ ਪੰਜਾਬੀ ਪੜ੍ਹਨੀ ਹੋਵੇ ਤਾਂ ਗੁਰਦੁਆਰੇ ਜਾ ਕੇ ਪੜ੍ਹਦੀਆਂ ਹੁੰਦੀਆਂ ਸੀ। ਉਸ ਚੌਥੀ ਜਾਂ ਪ੍ਰਾਇਮਰੀ ਨੂੰ ਪਾਸ ਕਰਨ ਵਿੱਚ ਮੈਨੂੰ ਜੋ ਖੁਸ਼ੀ ਮਹਿਸੂਸ ਹੋਈ, ਓਨੀ ਸ਼ਾਇਦ ਪੀ ਐਚ ਡੀ ਕਰਨ ਵਿੱਚ ਵੀ ਮੈਨੂੰ ਮਹਿਸੂਸ ਨਹੀਂ ਹੋਈ। ਮੇਰਾ ਖ਼ਿਆਲ ਹੈ ਕਿ ਛੋਟੀਆਂ ਜਮਾਤਾਂ ਵਿੱਚ, ਖ਼ਾਸ ਕਰਕੇ ਪ੍ਰਾਇਮਰੀ ਕਲਾਸਾਂ ਵਿੱਚ ਕੋਈ ਬੱਚਾ ਫੇਲ੍ਹ ਨਹੀਂ ਸੀ ਕੀਤਾ ਜਾਂਦਾ। ਹੁਣ ਕਿਸੇ ਉੱਚ ਇਮਤਿਹਾਨ ਤਾਂ ਕੀ, ਲੋਅਰ ਕੇ ਜੀ ਵਿੱਚ ਵੀ ਦਾਖ਼ਲੇ ਲਈ ਭੋਲੇ-ਭਾਲੇ ਨਿੱਕੇ ਬੱਚਿਆਂ ਨੂੰ ਫੇਲ੍ਹ ਕਰ ਦਿੱਤਾ ਜਾਂਦਾ ਹੈ, ਕਿਉਂਕਿ ਉਹਨਾਂ ਦੇ ਉਹਨਾਂ ਬੱਚਿਆਂ ਦੇ ਮਾਂ-ਪਿਓ ਸਕੂਲ ਵਾਸਤੇ ਹਜ਼ਾਰਾਂ ਰੁਪਈਏ ਚੰਦਾ ਨਹੀਂ ਦੇ ਸਕਦੇ ਜਾਂ ਦਾਨ ਰੂਪੀ ਚੰਦਾ ਨਹੀਂ ਦੇ ਸਕਦੇ। ਫੇਲ੍ਹ ਤਾਂ ਆਰਥਿਕ ਪੱਖੋਂ ਮਾਪੇ ਹੁੰਦੇ ਨੇ, ਪਰ ਫੇਲ੍ਹ ਕਰ ਦਿੱਤੇ ਜਾਂਦੇ ਨੇ ਨੰਨ੍ਹੇ ਫਰਿਸ਼ਤੇ। ਵਾਹ ਨੀ ਆਜ਼ਾਦ ਦੇਸ਼ ਦੀਏ ਉੱਨਤੀਏ! ਬੱਲੇ ਓਏ ਜਨਤਾ ਦੇ ਨੇਤਾ ਗਣੋ, ਤੁਸੀਂ ਵੱਸਦੇ ਰਹੋ। ਲੋਕ ਭਾਵੇਂ ਤੜਫਦੇ ਰਹਿਣ ਤੇ ਦੇਸ਼ ਭਾਵੇਂ ਨਿੱਘਰਦਾ ਰਹੇ ਤੇ ਦੇਸ਼ ਦਾ ਭਾਵੇਂ ਭਵਿੱਖ ਇਹ ਬੱਚੇ ਆਪੇ ਮਧੋਲੇ ਜਾਂਦੇ ਰਹਿਣ। ਮੈਂ ਗੁਲਾਮੀ ਦੀ ਸਿਫ਼ਤ ਨਹੀਂ ਕਰਦਾ, ਪਰ ਦੇਸ਼ ਦੇ ਗੁਲਾਮ ਹੁੰਦਿਆਂ ਹੋਇਆਂ ਵੀ ਇੰਜ ਕਦੀ ਨਹੀਂ ਹੋਇਆ। ਜਿਨ੍ਹਾਂ ਨੇ ਸਾਡੀ ਗੁਲਾਮੀ ਦੀਆਂ ਜ਼ੰਜੀਰਾਂ ਤੋੜੀਆਂ, ਉਹ ਤਾਂ ਲੱਦੇ ਗਏ। ਆਪਣੀਆਂ ਆਹੂਤੀਆਂ ਦੇ ਕੇ ਤਾਕਤ ਆ ਗਈ ਹੱਥ। ਪੰਡਤ ਨਹਿਰੂ ਜੀ ਦੇ ਕਥਨ ਅਨੁਸਾਰ ਮੋਟੀ ਚਮੜੀ, ਮੋਟੀ ਖੋਪੜੀ, ਲੰਬੀ ਜ਼ੁਬਾਨ, ਉੱਚੀ ਆਵਾਜ਼ ਅਤੇ ਮੋਟੇ ਡੌਲਿਆਂ ਵਾਲੇ ਧਨਾਢਾਂ ਨੇ ਧਨਾਢਾਂ ਦੇ, ਜੋ ਆਪਣੇ ਸੁਆਰਥ ਲਈ ਆਪਣੀ ਆਤਮਾ ਦੀ ਆਵਾਜ਼ ਵਿੱਚ ਦਬਾਅ ਦੇਣ ਵਿੱਚ ਉੱਕੀ ਹਿਚਕਚਾਹਟ ਨਹੀਂ ਰੱਖਦੇ। ਮਜ਼੍ਹਬੀ ਇਕਾਈਆਂ ਅਤੇ ਮਜ਼੍ਹਬੀ ਸੰਕੀਰਣਤਾ ਦੇ ਵਿੱਚ ਜਕੜੇ ਲਾਲਚੀ ਲੋਕਾਂ ਨੇ ਪਬਲਿਕ ਸਕੂਲਾਂ ਵਿੱਚ ਗੁਰੂਆਂ, ਪੀਰਾਂ ਅਤੇ ਬਜ਼ੁਰਗਾਂ ਦੇ ਨਾਂ ਦੇ ਕੇ ਦੁਕਾਨਾਂ ਖੋਲ੍ਹ ਲਈਆਂ ਹਨ, ਜਿੱਥੇ ਪੈਸਿਆਂ ਦੀ ਸੌਦੇਬਾਜ਼ੀ ਵਿੱਚ ਭੋਲੇ-ਭਾਲੇ ਬੱਚਿਆਂ ਅਤੇ ਬਚਪਨ ਨੂੰ ਪੂਰੀ ਤਰ੍ਹਾਂ ਮਧੋਲਿਆ ਜਾ ਰਿਹਾ ਹੈ। ਇਹ ਸਕੂਲ ਖ਼ੈਰਾਤ, ਡੋਨੇਸ਼ਨਾਂ ਦੇ ਆਸਰੇ ਵੱਖਰੀਆਂ ਵੱਡੀਆਂ-ਵੱਡੀਆਂ ਇਮਾਰਤਾਂ ਬਣਾਈ ਬੈਠੇ ਹਨ। ਕਈ-ਕਈ ਏਕੜ ਜ਼ਮੀਨ ਦੱਬੀ ਬੈਠੇ ਹਨ। ਇਹਨਾਂ ਸਕੂਲਾਂ ਵਿੱਚ।